ਭੱਦਰਕਾਲੀ ਮਾਤਾ ਦਾ ਮੇਲਾ ਲੱਗ ਚੁੱਕਿਆ ਹੈ ਤੇ ਸਿਟੀ ਹੈਡਲਾਈਨਸ ਉੱਪਰ ਤੁਹਾਨੂੰ ਲਾਈਵ ਤਸਵੀਰਾਂ ਇਸ ਵਕਤ ਦਿਖਾ ਰਹੇ ਹਾਂ ਇਸ ਮੇਲੇ ਦੀਆਂ। ਸੋ ਦੂਰੋਂ ਦੂਰੋਂ ਸੰਗਤ ਪਹੁੰਚੀ ਹੈ ਮੇਲੇ ਦੇ ਦਰਸ਼ਨ ਕਰਨ ਲਈ। ਸਭ ਦੀਆਂ ਆਪਣੇ ਕਿੱਸੇ, ਆਪਣੇ ਕਹਾਣੀਆਂ ਨੇ। ਸਿੱਧਪੀਠ ਮੰਦਿਰ ਹੈ, ਸਾਰਾ ਸਾਲ ਸੰਗਤ ਨੂੰ ਇੰਤਜ਼ਾਰ ਹੁੰਦਾ ਹੈ। ਬਹੁਤ ਵੱਡੀ ਕਹਾਣੀਆਂ, ਕਿੱਸੇ, ਇਤਿਹਾਸ ਜੁੜਿਆ ਇਸ ਮੰਦਿਰ ਦੇ ਨਾਲ, ਕਿਉਂਕਿ ਜਦੋਂ ਮੇਲਾ ਲੱਗਦਾ ਸੰਗਤ ਵੱਡੀ ਗਿਣਤੀ 'ਚ ਪਹੁੰਚਦੀ ਹੈ, ਮਨੋਕਾਮਨਾ ਲੈ ਕੇ, ਸੁਖਨਾਵਾਂ ਲੈ ਕੇ, ਤੇ ਜ਼ਰੂਰ ਪੂਰੀਆਂ ਹੁੰਦੀਆਂ ਨੇ। ਸੋ ਜੇਕਰ ਮੰਦਿਰ ਦੀ ਗੱਲ ਕਰੀਏ, ਮੰਦਿਰ ਬਹੁਤ ਪ੍ਰਾਚੀਨ ਹੈ ਤੇ ਇਹ ਵੀ ਕਿਹਾ ਜਾਂਦਾ ਹੈ ਕਿ ਜਿਸ ਦਿਨ ਮੇਲਾ ਲੱਗਦਾ ਹੈ ਹਨੇਰੀ ਜ਼ਰੂਰ ਆਉਂਦੀ ਹੈ ਤੇ ਉਹ ਹਨੇਰੀ ਮਾਤਾ ਭੱਦਰਕਾਲੀ ਆਪ ਹੁੰਦੇ ਨੇ, ਉਸ ਰੂਪ 'ਚ ਆਉਂਦੇ ਨੇ ਤੇ ਆਸ਼ੀਰਵਾਦ ਦਿੰਦੇ ਨੇ। ਕਹਾਣੀ ਕੀ ਹੈ, ਇਤਿਹਾਸ ਕੀ ਹੈ ਮੰਦਿਰ ਦਾ, ਗੱਲਬਾਤ ਕਰਾਂਗੇ ਸੰਗਤ ਦੇ ਨਾਲ। ਤੁਸੀਂ ਦੇਖ ਸਕਦੇ ਹੋ ਪਹਿਲਾਂ ਵੱਡੀ ਗਿਣਤੀ ਸੰਗਤ ਪਹੁੰਚੀ ਹੈ। ਸਿੱਧਪੀਠ ਮੰਦਿਰ ਹੈ, ਭੱਦਰਕਾਲੀ ਮਾਤਾ ਜੀ ਦਾ ਮੇਲਾ ਬਹੁਤ ਘੱਟ ਲੱਗਦਾ ਹੈ ਜਗਾਵਾਂ ਦੇ ਉੱਪਰ। ਸੋ ਇਹ ਤਕਰੀਬਨ punjab ਦੀਆਂ ਜਾਂ ਭਾਰਤ ਦੀਆਂ ਦੋ ਤਿੰਨ ਥਾਵਾਂ ਹੀ ਨੇ ਜਿੱਥੇ ਵੱਡੇ ਮੇਲੇ ਲੱਗਦੇ ਨੇ ਭੱਦਰਕਾਲੀ ਮਾਤਾ ਦੇ। ਸੋ amritsar ਦੇ ਵਿੱਚ ਸਭ ਤੋਂ ਵਿਸ਼ਾਲ ਮੇਲਾ ਲੱਗਦਾ ਹੈ। ਸੰਗਤ ਮੌਜੂਦ ਹੈਗੀ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜੈ ਮਾਤਾ ਦੀ ਜੀ।
ਜੈ ਮਾਤਾ ਦੀ, ਜੈ ਮਾਤਾ।
ਕਿੰਨਾ ਕੁ ਸਮਾਂ ਹੋ ਗਿਆ ਜੀ ਇੱਥੇ ਆਉਂਦੇ? ਕੀ ਨਾਮ ਆਪਣਾ?
ਸਭ ਤੋਂ ਪਹਿਲਾਂ ਤੇ ਮਾਂ ਭੱਦਰਕਾਲੀ ਦੇ ਮੇਲੇ ਦੀਆਂ ਸਭ ਨੂੰ ਵਧਾਈਆਂ ਹੋਣ, ਬਹੁਤ ਬਹੁਤ ਵਧਾਈਆਂ ਹੋਣ ਸਾਰੀ ਸੰਗਤ ਨੂੰ। ਮੇਰੀ ਮਾਂ ਦੇ ਦਰ ਤੇ ਆਉਂਦਿਆਂ 16, 15 16 ਸਾਲ ਹੋ ਗਏ ਨੇ। ਮਾਂ ਜਿਹੜੀ ਹੈ, ਤੁਸੀਂ ਦੋ ਵਾਰੀ ਮਾਂ ਦੇ ਦਰ ਤੇ ਆਓਗੇ ਨਾ, ਮਾਂ ਨੇ ਐਸਾ ਤੁਹਾਡੇ ਨਾਲ ਪਿਆਰ ਪਾਉਣਾ ਹੈ ਕਿ ਤੁਸੀਂ ਜਿਵੇਂ ਚੁੰਬਕ ਵਾਂਗੂ ਖਿੱਚੇ ਨਹੀਂ ਜਾਂਦੇ। ਜਦੋਂ ਤੱਕ ਤੁਸੀਂ ਹੋ ਕੇ ਨਹੀਂ ਨਾ ਜਾਣਾ ਦਰ ਤੋਂ, ਤੇ ਤੁਹਾਨੂੰ ਚੈਨ ਨਹੀਂ ਆਉਣਾ। ਇਸ ਮਾਂ ਨੇ ਬੜੀਆਂ ਮੁਸ਼ਕਲਾਂ ਹੱਲ ਕੀਤੀਆਂ ਨੇ ਮੇਰੀ ਮਾਂ ਨੇ। ਅਸੀਂ ਮਕਾਨ ਵੀ ਲੈਣਾ, ਮੈਂ ਮਕਾਨ ਬਣਾਉਣ ਜੋਗੀ ਨਹੀਂ ਸੀ, ਪਰ ਮੇਰੀ ਮਾਂ ਨੇ ਮੈਨੂੰ ਡਬਲ ਸਟੋਰੀ ਕੋਠੀ ਦਿੱਤੀ ਆ। ਮੈਂ ਮਾਂ ਨੂੰ ਇਹੋ ਹੀ ਕਹਿੰਦੀ ਹਾਂ, ਮਹਾਮਾਈ ਮੈਨੂੰ ਜੇ ਘਰ ਦੇਣਾ ਨਾ, ਮੈਨੂੰ ਆਪਣੇ ਨੇੜੇ ਤੇਰੇ ਘਰ ਦੇਈ, ਜਿਹੜਾ ਮੈਂ ਤੇਰੇ ਦਰ ਤੇ ਪੈਦਲ ਵੀ ਚੱਲ ਕੇ ਆਵਾਂ ਤੇ ਆਵਾਂ ਰੋਜ਼। ਮੇਰੀ ਮਾਂ ਨੇ ਬਹੁਤ ਆਸਾਂ ਮੁਰਾਦਾਂ ਪੂਰੀਆਂ ਕੀਤੀਆਂ ਨੇ।
ਇਹ ਕਹਿੰਦੇ ਸਾਲ 'ਚ ਮੇਲਾ ਇੱਕ ਵਾਰੀ ਲੱਗਦਾ ਤੇ ਲੱਗਦਾ ਵੀ ਬਹੁਤ ਘੱਟ ਜਗ੍ਹਾਵਾਂ ਤੇ, amritsar ਇਹਦੇ ਇੱਕ ਅੱਧੀ ਥਾਂ ਹੋਰ ਹੈ।
ਨਹੀਂ ਨਹੀਂ, ਇੱਥੇ ਬਸ ਇੱਕ ਲੱਗਦਾ ਤੇ ਇੱਕ ਕਪੂਰਥਲੇ ਵੀ ਸ਼ੇਖੂਪੁਰਾ ਮੇਰਾ ਖਿਆਲ ਹੈ, ਉੱਥੇ ਵੀ ਅੱਜ ਮੇਲਾ ਭੱਦਰਕਾਲੀ ਦਾ 78ਵਾਂ ਮੇਲਾ ਹੈ ਉੱਥੇ। ਇੱਥੇ ਤੇ 15 1600 ਸਾਲ ਹੋ ਗਏ ਨੇ ਜਦੋਂ ਦਾ ਮੇਲਾ ਲੱਗਦਾ ਪਿਆ ਵਾ।
ਕਹਿ ਸਕਦੇ ਹਾਂ ਕਿ ਸਭ ਤੋਂ ਇਤਿਹਾਸਕ ਮੇਲਾ ਇੱਥੋਂ ਦਾ ਹੀ ਹੈ।
ਇਤਿਹਾਸਕ ਮੇਲਾ, ਪ੍ਰਾਚੀਨ ਮੰਦਿਰ ਹੈਗਾ। ਇੱਥੇ ਬਹੁਤ ਮੇਲੇ ਲੱਗਦੇ, ਬੜੇ ਕਰਿਸ਼ਮੇ ਨੇ, ਸਾਰੀ ਸੰਗਤਾਂ ਇੰਨੀਆਂ ਖੁਸ਼ ਹੁੰਦੀਆਂ ਨੇ, ਮਾਂ ਹਰ ਇੱਕ ਦੀ ਆਸਾਂ ਮੁਰਾਦਾਂ ਪੂਰੀਆਂ ਕਰ।
ਅੱਛਾ, 15 16 ਸਾਲ ਹੋ ਗਏ ਆ, ਮਤਲਬ ਤੁਹਾਨੂੰ ਵੀ ਆਉਂਦੇ ਆ। ਲੋਕ ਕਹਿੰਦੇ ਹਨੇਰੀ ਜ਼ਰੂਰ ਆਉਂਦੀ ਹੈ ਇੱਥੇ, ਦੂਰ ਦੂਰ ਤੱਕ ਹਨੇਰੀ ਦੇ ਚਰਚੇ ਆ।
ਹਾਂਜੀ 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 ਹਾਂ।
ਉਹ ਹਨੇਰੀ ਦੇ ਪਿੱਛੇ ਕੀ ਕਾਰਨ ਹੈ?
ਉਹਦੇ ਵਿੱਚ ਹਨੇਰੀ ਦੇ ਵਿੱਚ ਮਹਾਮਾਈ ਆਪ ਬਿਰਾਜਮਾਨ ਹੁੰਦੇ ਨੇ ਆਪਣੀ ਸੰਗਤਾਂ ਦੇ। ਹੁਣ ਪਰਸੋਂ ਵੀ ਇੱਥੇ ਹਵਨ ਹੋਇਆ ਸੀ ਤੇ ਹਵਨ ਖਤਮ ਹੋਇਆ ਏ ਤੇ ਇੱਕਦਮ ਇੰਨੀ ਜ਼ਬਰਦਸਤ ਹਨੇਰੀ ਆਈ ਏ, ਸਾਰਿਆਂ ਦੇ ਮਤਲਬ ਕਿ ਨਾ ਸਭ ਜੈ ਜੈਕਾਰ ਕਰਨ ਲੱਗ ਪਏ ਮੰਦਿਰ ਵਿੱਚ। ਉਹ ਮਾਂ ਦੇ ਰੂਪ ਵਿੱਚ ਹਨੇਰੀ ਆਉਂਦੀ ਏ।
ਅੱਛਾ, ਇੱਥੇ ਕੋਈ ਵਿਸ਼ੇਸ਼ ਮਨੋਕਾਮਨਾ ਵਾ ਜਾਂ ਵਿਸ਼ੇਸ਼ ਕੋਈ ਵਰਦਾਨ ਹੈ ਕਿ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ?
ਸਭ ਪੂਰੀਆਂ ਹੁੰਦੀਆਂ ਨੇ, ਸਭ ਪੂਰੀਆਂ ਹੁੰਦੀਆਂ ਨੇ।
15 16 ਸਾਲ ਤੁਹਾਨੂੰ ਹੋ ਗਏ, ਤੁਸੀਂ ਕੋਈ ਨਿੱਜੀ ਕਰਿਸ਼ਮਾ ਦੇਖਿਆ ਹੋਵੇ ਕੋਈ ਕਿਸੇ ਦਾ ਜਾਂ ਆਪਣਾ?
ਹਾਂਜੀ ਹਾਂਜੀ, ਜ਼ਰੂਰ ਦੇਖਿਆ ਜੀ। ਮੇਰੇ ਵੱਡੇ ਜੀਜਾ ਜੀ ਨੇ, ਉਹਨਾਂ ਨੂੰ ਮਤਲਬ ਕਿ ਕੈਂਸਰ ਹੋ ਗਈ ਸੀ। ਕੈਂਸਰ ਹੋ ਗਈ ਤੇ ਪਹਿਲਾਂ ਵੈਸੇ ਵੀ ਮੇਰੇ ਹਸਬੈਂਡ ਨਹੀਂ, ਥੋੜੀ ਦੇਰ ਹੋਈ ਤੇ ਉਹਨੇ ਡੈਥ ਹੋਈ ਨੂੰ, ਮੈਂ ਮੰਦਿਰ 'ਚ ਆ ਕੇ ਇੱਕ ਸਾਈਡ ਤੇ ਬਹਿ ਕੇ ਮੈਂ ਰੋਣ ਲੱਗ ਪੈਣਾ। ਮੈਂ ਕਹਿਣਾ, ਹੇ ਮੇਰੀ ਮਾਂ, ਅਸੀਂ ਬੜੇ ਦੁਖੀ ਹਾਂ, ਤੁਸੀਂ ਮੇਰੇ ਪਿਓਾਂ ਵਰਗੇ ਜੀਜਾ ਜੀ ਦਾ ਨੂੰ ਠੀਕ ਠਾਕ ਕਰਨਾ। ਉਹਨਾਂ ਦਾ ਇੱਕ ਆਪਰੇਸ਼ਨ 14-15 ਘੰਟੇ ਹੋਇਆ ਦਿੱਲੀ ਰਾਜੀਵ ਗਾਂਧੀ ਹਸਪੀਟਲ 'ਚ, 15-16 ਘੰਟੇ ਹੋਇਆ। ਮੇਰੀ ਮਾਂ ਦੀ ਇੰਨੀ ਕਿਰਪਾ ਹੋਈ ਕਿ ਉਹਨਾਂ ਇੰਨਾ ਆਸ਼ੀਰਵਾਦ ਦਿੱਤਾ। ਮੇਰੇ ਜੀਜਾ ਜੀ ਅੱਜ ਵੀ ਬਹੁਤ ਠੀਕ ਠਾਕ ਤੰਦਰੁਸਤ ਨੇ ਮੇਰੇ ਜੀਜਾ ਜੀ। ਜੈਕਾਰਾ ਮੇਰੀ ਮਾਂ ਭੱਦਰਕਾਲੀ ਦਾ, ਬੋਲ ਸੱਚੇ।
ਕ੍ਰਿਸ਼ਮੇ ਬਹੁਤ ਨੇ, ਬਹੁਤ ਕ੍ਰਿਸ਼ਮੇ ਨੇ। ਤੁਸੀਂ ਕੋਈ ਕਿੱਸਾ ਕਹਾਣੀ ਕੋਈ ਸਾਂਝੀ ਕਰਨੀ ਹੋਵੇ, ਕੀ ਦਿਲ ਦੇ ਭਾਵ ਨੇ ਅੱਜ ਇੰਨੀ ਸੰਗਤ ਦੇ?
ਬਹੁਤ ਸੋਹਣੇ ਭਾਵ ਹੈ। ਆਪਾਂ ਤੇ ਦੋ ਚਾਰ ਭੇਟਾਂ ਇੱਥੇ ਬੋਲ ਜਾਂਦੇ ਆਨੇ ਆ ਤੇ ਮਾਂ ਅੱਗੇ ਹਾਜ਼ਰੀ ਲਾ ਜਾਂਦੇ ਆ ਮਾਂ ਦੇ ਚਰਨਾਂ 'ਚ। ਜੈਕਾਰਾ ਮਾਂ ਭੱਦਰਕਾਲੀ ਦਾ, ਬਹੁਤ ਸਾਂਚੇ ਦਰਬਾਰ ਕੀ ਜੈ। ਜੱਗ ਸਲਾਮਾ ਕਰਦਾ ਨੀ ਮਾਂ ਮੇਰੀ ਕਾਲੀ ਨੂੰ, ਜੱਗ ਸਲਾਮਾ ਕਰਦਾ ਨੀ ਮਾਂ ਮੇਰੀ ਕਾਲੀ ਨੂੰ। ਜਦੋਂ ਮਈਆ ਨੂੰ ਚੋਲੇ ਚੜਦੇ, ਜਦੋਂ ਮਈਆ ਨੂੰ ਚੋਲੇ ਚੜ, ਸਾਰਿਆਂ ਦਾ ਹੱਥ ਲੱਗਦਾ ਤੇ ਮਾਂ ਮੇਰੀ ਕਾਲੀ ਨੂੰ, ਸਾਰਿਆਂ ਦਾ ਹੱਥ ਲੱਗਦਾ ਤੇ ਮਾਂ ਮੇਰੀ ਕਾਲੀ ਨੂੰ। ਜੱਗ ਸਲਾਮਾ ਕਰਦਾ ਤੇ ਮਾਂ ਮੇਰੀ ਕਾਲੀ ਨੂੰ, ਜੱਗ ਸਲਾਮਾ ਕਰਦਾ ਤੇ ਮਾਂ ਮੇਰੀ ਕਾਲੀ ਨੂੰ। ਜਦੋਂ ਮਈਆ ਨੂੰ ਚੂੜਾ ਚੜਦਾ, ਜਦੋਂ ਮਈਆ ਨੂੰ ਚੂੜਾ ਚੜਦਾ, ਸਾਰਿਆਂ ਦਾ ਹੱਥ ਲੱਗਦਾ ਤੇ ਮਾਂ ਮੇਰੀ ਕਾਲੀ ਨੂੰ, ਸਾਰਿਆਂ ਦਾ ਹੱਥ ਲੱਗਦਾ ਤੇ ਮਾਂ ਮੇਰੀ ਕਾਲੀ ਨੂੰ। ਜੱਗ ਸਲਾਮਾ ਕਰਦਾ ਤੇ ਮਾਂ ਮੇਰੀ ਕਾਲੀ ਨੂੰ, ਜੱਗ ਸਲਾਮਾ ਕਰਦਾ ਤੇ ਮਾਂ ਮੇਰੀ ਕਾਲੀ ਨੂੰ। ਜੈਕਾਰਾ ਭੱਦਰਕਾਲੀ ਮਾਂ ਦਾ, ਬੋਲ ਸਾਂਚੇ ਦਰਬਾਰ ਕੀ।
ਜੱਗ ਸਲਾਮਾ ਕਰਦਾ ਮਾਂ ਮੇਰੀ ਕਾਲੀ ਨੂੰ। ਸੋ ਮਾਂ ਕਾਲੀ ਦੀ ਸ਼ਕਤੀ ਬਹੁਤ ਵੱਡੀ ਹੈ, ਸਾਰੀ ਸੰਗਤ ਇੱਥੇ ਪਹੁੰਚਦੀ ਹੈ। ਸੋ ਕ੍ਰਿਸ਼ਮੇ ਬਹੁਤ ਨੇ, ਕਿਉਂਕਿ ਮਾਂ ਕਾਲੀ ਅਜਿਹੀ ਸ਼ਕਤੀ ਹੈ ਜਿਨ੍ਹਾਂ ਨੇ ਵੱਡੇ ਵੱਡੇ ਰਾਖਸ਼ਾਂ ਦਾ, ਚੰਡ ਮੁੰਡ ਦਾ ਨਾਸ਼ ਕੀਤਾ ਸੀਗਾ। ਕੀ ਕੁਝ ਭਾਵ ਨੇ ਅੱਜ ਦਿਲ ਦੇ?
ਹਾਜ਼ਰ ਨਾਜ਼ਰ ਵਸਦੀ। ਸਾਡੀ ਗੁੱਡੀ ਦੇ ਘਰ ਕਾਕਾ ਨਹੀਂ, ਥੋੜਾ ਚਿਰ ਹੋਇਆ, 1.5 ਸਾਲ ਹੋ ਗਿਆ, ਝੋਲੀ ਭਰੀ ਮਾਤਾ ਨੇ। ਆਪ ਗਾੜੀ ਖਲੋ ਕੇ ਉਹਨਾਂ ਨੇ ਮੈਨੂੰ ਫੜਾਇਆ ਤੇ ਮੈਂ ਗੁੱਡੀ ਨੂੰ ਫੜਾਇਆ ਤੇ ਉਸੇ ਵੇਲੇ ਮਹਾਰਾਣੀ ਦੀ ਕਿਰਪਾ ਹੋ ਗਈ। ਤੇ ਆਪ ਵੀ ਮੈਂ ਬਿਮਾਰ ਹਾਂ, ਮੰਜੇ ਤੋਂ ਨਹੀਂ ਹਿਲ ਸਕਦੀ, ਤੇ ਅੱਜ ਮੈਨੂੰ ਮਾਤਾ ਨੇ ਖੜੀ ਹੋਣ ਜੋਗੀ ਕਰਤਾ ਤੇ ਕਰਨਾ ਚਾਹੀਦਾ। ਹਾਂ, ਹਾਂਜੀ ਹਾਂਜੀ, ਹਾਂ, ਸਭਨਾਂ ਦਾ ਫਿਕਰ ਆ ਸਾਨੂੰ ਤੇ ਆਪਣਾ ਨੂੰ ਸਭਨਾਂ ਦਾ ਫਿਕਰ ਆ।
ਉਹਦੇ ਜੱਗ ਦੀ ਮਾਂ ਨੂੰ ਤਾਂ ਸਭ ਦੀ। ਕਿੱਥੋਂ ਆਏ ਹੋ?
ਆਪਾਂ ਇੱਥੋਂ ਆਏ ਚਾਟੀ ਪਿੰਡ ਨਹਿਰ ਤੋਂ।
ਕਿੰਨੇ ਕੁ ਕ੍ਰਿਸ਼ਮੇ ਦੇਖ ਲਏ ਹੋਰ ਮਾਤਾ ਰਾਣੀ ਦਾ ਤੇ ਕੀ ਹੁਣ ਭਾਵ ਕੀ ਨੇ ਦਿਲ ਦੇ?
ਮੈਂ ਦੱਸ ਹੀ ਨਹੀਂ ਸਕਦੀ। ਇੰਨੇ ਕ੍ਰਿਸ਼ਮੇ ਵੇਖੇ ਨਾ ਵੀ ਉਹ ਹਾਜ਼ਰ ਨਾਜ਼ਰ ਪ੍ਰਤੱਖ ਨਾਲ ਕ੍ਰਿਸ਼ਮੇ ਕਰਦੀ।
ਤੁਸੀਂ ਦੇਖੋ ਕਹਾਣੀਆਂ ਕਿੰਨੀਆਂ ਨੇ, ਸੰਗਤ ਦੇਖੋ ਕਿੰਨੀ ਵੱਡੀ ਗਿਣਤੀ ਜਿੱਥੇ ਪਹੁੰਚ ਰਹੀ ਹੈ। ਸੋ ਲਗਾਤਾਰ ਇੱਥੇ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਇਹ ਦੂਰ ਦੂਰ ਤੱਕ ਤੁਸੀਂ ਲਾਈਨਾਂ ਦੇਖ ਸਕਦੇ ਹੋ ਸੰਗਤ ਦੀਆਂ। ਸੋ ਕਿੰਨੇ ਲੋਕ ਪਹੁੰਚੇ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਦਰਸ਼ਨ ਕਰਨ ਲਈ। ਸੋ ਜ਼ਰੂਰ ਗੱਲਬਾਤ ਕਰਾਂਗੇ ਸੰਗਤ ਦੇ ਨਾਲ। ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਸਾਲ ਬਾਅਦ ਮੇਲਾ ਲੱਗਣਾ ਹੁੰਦਾ ਹੈ, ਇੰਨੀ ਵੱਡੀ ਗਿਣਤੀ 'ਚ ਸੰਗਤ ਪਹੁੰਚੀ ਹੈ, ਇਹ ਨਜ਼ਾਰੇ ਦੇਖ ਕੇ, ਮਾਤਾ ਭੱਦਰਕਾਲੀ ਦੇ ਕ੍ਰਿਸ਼ਮੇ ਦੇਖ ਕੇ ਕੀ ਹੁੰਦਾ ਦਿਲ 'ਚ?
ਬਹੁਤ ਨਜ਼ਾਰਾ ਆ ਰਿਹਾ ਹੈ, ਬਹੁਤ ਖੁਸ਼ੀ ਹੋ ਰਹੀ ਹੈ ਸਾਲ ਬਾਅਦ, ਕਿਉਂਕਿ ਦਰਸ਼ਨ ਕਰਨ ਆਈਦਾ ਵਾ, ਅੱਗੋਂ ਪਿੱਛੇ ਵੀ ਅਸੀਂ ਤਾਂ ਆ ਜਾਂਦੇ ਹਾਂ। ਹਾਂਜੀ।
ਕੀ ਕੁਛ ਕ੍ਰਿਸ਼ਮੇ, ਕੀ ਭਾਵ ਨੇ ਦਿਲ ਦੇ ਜਦੋਂ ਇੰਨੀ ਕੁ ਸੰਗਤ ਦੇਖਦੇ ਹੋ? ਕੋਈ ਨਿੱਜੀ ਮਨੋਕਾਮਨਾ ਲੈ ਕੇ ਆਏ ਹੋ?
ਮੈਂ ਤਾਂ ਬਹੁਤ ਜ਼ਿਆਦਾ ਨਹੀਂ, ਇੱਥੋਂ ਲਾਗੋਂ ਹੀ ਆਇਆ ਮੈਂ, ਚੱਬੇ ਤੋਂ, ਗਰਵਾਲੀ ਤੋਂ। ਮੈਂ ਬਹੁਤ ਜ਼ਿਆਦਾ ਬਿਮਾਰ ਸੀ ਤੇ ਜਾਣੀ ਕਿ ਮੇਰਾ ਲੈਟਰਿੰਗ ਲੂਟਿੰਗ ਡਾਇਰੈਕਟ ਹੋ ਗਿਆ ਸੀ।
ਅੱਛਾ ਜੀ।
ਤੇ ਪੈਸੇ ਤਾਂ ਚਲੋ ਹਸਪੀਟਲਾਂ 'ਚ ਵੀ ਲੱਗੇ, ਪਰ ਠੀਕ ਆ ਮਹਾਰਾਣੀ ਨੇ।
ਤੋਂ ਫਿਰ ਕਿਉਂ ਕਿਰਪਾ?
ਹਾਂ, ਹੁਣ ਹੈਗਾ ਸੀ ਥੋੜਾ ਜਿਹਾ, ਹੁਣ ਜਦੋਂ ਮੈਂ ਅੰਦਰ ਆਇਆ ਉਦੋਂ ਦਾ ਮੇਰਾ ਜਾਣੀ ਕਿ ਠੀਕ ਆ ਮੈਂ।
ਐ ਕੀ ਦਰਸ਼ਨ ਕਰਕੇ ਉਹ ਵੀ ਦੁੱਖ ਦੂਰ ਆ।
ਅੱਖਾਂ ਭਰ ਲਈਆਂ ਬਾਪੂ ਜੀ ਨੇ। ਸੋ ਇਹ ਕਰਿਸ਼ਮੇ ਨੇ ਮਾਤਾ ਭੱਦਰਕਾਲੀ ਜੀ ਦੇ। ਜੇਕਰ ਤੁਸੀਂ ਤਸਵੀਰਾਂ ਦੇਖੋ, ਅੱਖਾਂ ਭਰ ਗਈਆਂ ਉਹਨਾਂ ਦੀਆਂ। ਤੇ ਜੇਕਰ ਮੈਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ ਨਾ, ਤੇ ਸ਼ਾਇਦ ਇਹ ਸਾਰੇ ਕਰਿਸ਼ਮੇ ਹੀ ਕਿਸੇ ਨਾ ਕਿਸੇ ਸੰਗਤ ਨਾਲ ਜ਼ਰੂਰ ਹੋਏ ਹੋਣਗੇ। ਇਹ ਭਾਵ ਤੁਸੀਂ ਦੇਖੋ, ਇਹ ਭਾਵੁਕ ਕਰਦੀਆਂ ਤਸਵੀਰਾਂ ਨੇ, ਕਿਉਂਕਿ ਸਭ ਸੰਗਤ ਨੂੰ ਇੱਥੇ ਕੁਛ ਨਾ ਕੁਛ ਜ਼ਰੂਰ ਮਿਲਿਆ ਹੈ। ਇੰਨੇ ਜਿਹੜੇ ਸੰਗਤ ਦੇ ਨਾਲ ਹੋਏ ਕਰਿਸ਼ਮੇ ਨੇ, ਇੰਨੀਆਂ ਕਹਾਣੀਆਂ ਨੇ। ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਹੋਰ ਵੀ ਨਜ਼ਾਰੇ ਦਿਖਾਈਏ, ਮੰਦਰ ਦੀ ਕਮੇਟੀਆਂ ਨਾਲ ਗੱਲਬਾਤ ਕਰਾਂਗੇ ਕੀ ਕੁਝ ਇਤਿਹਾਸ ਇੱਥੇ ਬੋਲਦਾ ਹੈ।
ਮੰਦਿਰ ਮਾਤਾ ਭੱਦਰਕਾਲੀ ਦਾ ਗੇਟ ਖਜ਼ਾਨੇ ਦੇ ਬਾਹਰ ਹਜ਼ਾਰਾਂ ਸਾਲ ਤੋਂ ਮਾਤਾ ਰਾਣੀ ਦੀ ਕਿਰਪਾ ਨਾਲ ਮੇਲਾ ਚੱਲਦਾ ਆ ਰਿਹਾ ਔਰ ਬੜੀ ਬੜੀ ਸੰਖਿਆ ਸ਼ਰਧਾਲੂ ਦੂਰੋਂ ਦੂਰੋਂ ਮੰਦਿਰ ਚ ਆ ਕੇ ਮਹਾਰਾਣੀ ਕੋਲ ਜੋ ਜੋ ਮੰਗਦੇ ਨੇ, ਮਹਾਰਾਣੀ ਇਹਨਾਂ ਦੀ ਖੁੱਲੀਆਂ ਝੋਲੀਆਂ ਭਰਦੀ ਹੈ। ਸਿੱਧ ਪੀਠ ਮੰਦਿਰ ਹੈ ਮਹਾਰਾਣੀ ਦੇ ਇੱਥੇ ਮਾਤਾ ਭੱਦਰਕਾਲੀ ਜੀ ਦਾ ਔਰ ਮਾਤਾ ਕਾਲਕਾ ਰਾਣੀ ਜੀ ਦਾ, ਜਿਹੜੀ ਦੋਵੇਂ ਦੇਵੀਆਂ ਦੀ ਪੀਠ ਉਹ ਨਾਲ ਜੁੜੀ ਹੈ, ਇਸ ਕਰਕੇ ਇਹਨੂੰ ਸਿੱਧ ਪੀਠ ਮੰਦਿਰ ਭੱਦਰਕਾਲੀ ਕਹਿੰਦੇ ਆ।
ਤੇ ਇੱਥੇ ਜਿਹੜੀ ਸੰਗਤ ਆਉਂਦੀ, ਕੋਈ ਵਿਸ਼ੇਸ਼ ਮਨੋਕਾਮਨਾ ਹੁੰਦੀ ਹੈ ਵੀ ਜਿਹੜੀ ਇੱਥੋਂ ਮਿਲਦੀ ਹੈ?
ਜੋ ਜੋ ਵੀ ਸੰਗਤ ਇੱਥੇ ਆ ਕੇ ਮਾਤਾ ਰਾਣੀ ਕੋਲ ਮੰਗਦੀ ਹੈ, ਮਾਤਾ ਰਾਣੀ ਭਗਤਾਂ ਦੀਆਂ ਝੋਲੀਆਂ ਭਰ ਦਿੰਦੀ ਹੈ।
ਬੱਚੇ ਬਹੁਤ ਆਏ ਨੇ, ਗਲਾਂ 'ਚ ਸਿਹਰੇ ਨੇ ਉਹਨਾਂ ਦੇ, ਉਹਦਾ ਕੀ ਕਾਰਨ ਹੈਗਾ?
ਉਹ ਮਾਤਾ ਰਾਣੀ ਦੇ ਭਗਤ ਹੈਗੇ ਆ ਜੀ ਬੱਚੇ, ਉਹ ਫਿਰ ਬੱਚਿਆਂ 'ਚ ਮਾਤਾ ਉਹ ਜਿਹੜੇ ਮੰਤ ਨੇ ਉਹ ਸਿਹਰੇ ਪਾ ਕੇ ਉਹਨਾਂ ਦਾ ਸਵਾਗਤ ਕਰਦੇ ਆ।
ਮੰਦਰ ਕਿੰਨਾ ਕੁ ਪੁਰਾਣਾ ਹੋਏਗਾ?
ਮੰਦਿਰ ਹਜ਼ਾਰਾਂ ਸਾਲ ਪੁਰਾਣਾ ਹੈ ਜੀ।
ਇਹ ਵੀ ਕਹਿੰਦੇ ਆ ਕਿ ਇਸ ਦਿਨ ਮੇਲੇ ਦੇ ਦਿਨ ਕੋਈ ਨਾ ਕੋਈ ਹਨੇਰ ਦਾ ਬਾਰਿਸ਼ ਦਾ ਮੌਸਮ
ਹਨੇਰੀ ਜ਼ਰੂਰ ਆਂਦੀ ਹੈ, ਕਿਉਂਕਿ ਜਦੋਂ ਮਹਾਰਾਣੀ ਦਾ ਮੇਲਾ ਆਂਦਾ ਭੱਦਰਕਾਲੀ ਦਾ, ਹਨੇਰੀ ਰੂਪ ਚ ਮਹਾਰਾਣੀ ਇੱਥੇ ਭੱਦਰਕਾਲੀ ਆਂਦੀ ਹੈ ਔਰ ਮੇਲੇ ਤੋਂ 15 ਦਿਨ ਬਾਅਦ ਵੀ ਹਨੇਰੀ ਆਂਦੀ ਹੈ। ਇਹ ਮੇਲਾ ਮਾਤਾ ਭੱਦਰਕਾਲੀ ਦਾ 23 ਤਰੀਕ ਏਕਾਦਸ਼ੀ ਹੈ, ਇਹ 10-15 ਦਿਨ ਮੇਲਾ ਚੱਲਦਾ।
ਸੰਗਤ ਵਿਦੇਸ਼ਾਂ ਤੋਂ ਵੀ ਆਉਂਦੀ ਹੈ ਸੁਣਿਆ ਕਿਤੇ ਬਹੁਤ ਦੂਰੋਂ।
ਦੂਰ ਦੂਰ ਤੋਂ ਸੰਗਤ ਆਂਦੀ ਹੈ।